ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਅਖੌਤੀ ਕਿਸਾਨੀ ਲੀਡਰ ਹੈ। ਇਹ ਕੌਣ ਹੈ? ਸਰਵਣ ਸਿੰਘ ਪੰਧੇਰ। ਇਹਦੀ ਕੱਲ੍ਹ ਦੀ ਇੱਕ ਸਟੇਟਮੈਂਟ ਘੁੰਮ ਰਹੀ ਹੈ। ਕਹਿੰਦਾ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਫੇਕ ਐਨਕਾਊਂਟਰ ਕਰ ਰਹੀ ਹੈ ਨੌਜਵਾਨਾਂ ਦਾ। ਇਹ ਕਹਿੰਦਾ ਜੇਲ੍ਹਾਂ ਵਿੱਚ ਨਸ਼ੇ ਵਿਕਦੇ ਆ। ਇਹੋ ਜਿਹੀਆਂ ਊਟ ਪਟਾਂਗ ਵਾਲੀਆਂ ਗੱਲਾਂ, ਇਹ ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ, ਉਹ ਇਹਨਾਂ ਨੇ ਕਰਨੀਆਂ ਹੁੰਦੀਆਂ। ਇੱਕ ਪਾਸੇ ਇਹ ਹਰਾਮਖੋਰ ਇਹ ਕਹਿਣਗੇ ਕਿ ਪੰਜਾਬ ਦੇ ਵਿੱਚ ਗੈਂਗਸਟਰਵਾਦ ਹੈ, ਇਹ ਕਹਿਣਗੇ। ਇਹਨਾਂ ਦੀਆਂ ਨਾ ਸਟੇਟਮੈਂਟਾਂ ਪਈਆਂ ਕਿ ਪੰਜਾਬ ਦੇ ਵਿੱਚ ਅਦਿੱਤਿਆਨਾਥ ਜੋਗੀ ਵਰਗਾ ਮੁੱਖ ਮੰਤਰੀ ਹੋਣਾ ਚਾਹੀਦਾ। ਉਹਨੇ ਗੈਂਗਸਟਰਵਾਦ ਖਤਮ ਕੀਤਾ ਨਾ, ਉਹਨੂੰ ਬੁਲਡੋਜ਼ਰ ਵੀ ਕਹਿੰਦੇ, ਵੀ ਉਹ ਰਾਜ ਪੰਜਾਬ ਵਿੱਚ ਹੋਵੇ। ਇੱਕ ਪਾਸੇ ਇਦਾਂ ਕਹਿੰਦੇ। ਚਲੋ ਮੈਂ ਉਹ ਸਾਰੀਆਂ ਗੱਲਾਂ ਢੱਠੇ ਖੂਹ ਜਾਣ, ਮੈਂ ਹੁਣ ਇਹਨਾਂ ਦੀ ਗੱਲ ਕਰਨ ਲੱਗਾ। ਇਹ ਜਦੋਂ ਦੇ ਨਾ ਝੰਡੇ ਵਿੱਚ ਡੰਡਾ ਪਾ ਕੇ ਤੁਰੇ ਨੇ, ਇਹਨਾਂ ਨੂੰ ਘੱਟੋ ਘੱਟ ਜੇ ਬਹੁਤਾ ਨੇ 15 ਸਾਲ ਦੀ ਗੱਲ ਕਰ ਲਓ, 15 ਸਾਲ ਵਿੱਚ ਇਹਨਾਂ ਬੰਦਿਆਂ ਨੇ 1% ਵੀ ਪੰਜਾਬ ਦੀ ਕਿਸਾਨੀ ਲਈ, ਪੰਜਾਬ ਦੀ ਨੌਜਵਾਨੀ ਲਈ, ਜਾਂ ਕਹਿ ਲਈਏ ਨਸਲਾਂ ਤੇ ਫਸਲਾਂ ਲਈ 1% ਵੀ ਕੰਮ ਨਹੀਂ ਕੀਤਾ। ਹਾਂ, ਆਪਣੇ ਘਰ ਭਰੇ ਨੇ ਇਹਨਾਂ ਨੇ। ਜੇ ਇੱਕ ਕਿਸਾਨ ਯੂਨੀਅਨ ਦੇ ਪ੍ਰਧਾਨ ਨੂੰ ਹੋ ਗਿਆ, ਯਾਨੀ ਕਿ 15 ਸਾਲ ਹੋ ਗਏ ਲਗਾਤਾਰ, ਤਾਂ 2 ਕਰੋੜ ਰੁਪਏ ਇੱਕ ਸਾਲ ਦਾ ਲਾ ਲਓ। ਮੈਕਸੀਮਮ ਇਹਨਾਂ ਨੇ 2 ਕਰੋੜ ਰੁਪਏ ਇੱਕ ਸਾਲ ਵਿੱਚ ਸੌਖਾ ਹੀ ਕਮਾਇਆ। 30 30 40 40 ਕਰੋੜ ਰੁਪਏ ਇਹ ਕਮਾਈ ਬੈਠੇ ਆ। ਇਹ ਤਾਂ ਮੈਂ ਉਹ ਕਮਾਈ ਦੱਸੀ ਹੈ ਜਿਹੜੀ ਨਾਰਮਲੀ ਇਹਨਾਂ ਨੂੰ ਆ ਜਾਂਦੀ ਹੈ। ਜਿਹੜੇ ਸੌਦੇ ਕੀਤੇ ਨੇ ਵੱਡੇ ਬੈਗਾਂ ਵਾਲੇ, ਕਿਸੇ ਵਿੱਚ 5 ਕਰੋੜ ਰੁਪਇਆ। ਹੁਣ ਜਿਵੇਂ ਤੁਸੀਂ ਜਿਹੜੀ ਏਅਰ ਇੰਡੀਆ ਜਾਂ ਏਅਰ ਕੈਨੇਡਾ ਸਿੱਧੀ ਦਿੱਲੀ ਤੋਂ ਜਾਂਦੀ ਹੈ ਨਾ, ਉਹਦੇ ਵਿੱਚ ਇੱਕ ਟੇਚੀ ਹੁੰਦਾ 23 ਕਿਲੋ ਦਾ, ਉਹ ਦੋ ਦੋ ਹੁੰਦੇ ਆ, ਤੇ ਇੱਕ ਦੇ ਵਿੱਚ ਹੁੰਦਾ 33 ਕਿਲੋ ਦਾ ਟੇਚੀ। ਉਹ 33 ਕਿਲੋ ਵਾਲੇ ਟੇਚੀ ਵਿੱਚ ਕਿੰਨੇ ਕਰੋੜ ਪੈਣਗੇ? ਉਹ ਇਹਨਾਂ ਦੀਆਂ ਗੱਡੀਆਂ ਵਿੱਚ ਦੋ ਦੋ ਸਾਰਿਆਂ ਦੇ ਰੱਖੇ ਹੋਏ, ਵੱਡੀਆਂ ਗੱਡੀਆਂ ਇਹਨਾਂ ਕੋਲ। ਤੇ ਅਸਲ ਵਿੱਚ ਇਹ ਕਹਿਣਾ ਕੀ ਚਾਹੁੰਦਾ, ਜਿਹੜੀ ਇਹਨੇ ਗੱਲ ਕਹੀ ਹੈ ਵੀ ਪੰਜਾਬ ਪੁਲਿਸ, ਪੰਜਾਬ ਸਰਕਾਰ ਫੇਕ ਐਨਕਾਊਂਟਰ ਕਰਕੇ ਨੌਜਵਾਨਾਂ ਨੂੰ ਮਾਰ ਰਹੀ ਹੈ, ਇਹ ਦੱਸਣਾ ਚਾਹੁੰਦਾ ਵੀ ਸਭ ਤੋਂ ਵੱਡੇ ਵੱਡੇ ਗੈਂਗਸਟਰ ਅਸੀਂ ਹਾਂ ਔਰ ਸਭ ਤੋਂ ਵੱਡੇ ਪੰਜਾਬ ਦੇ ਵਿੱਚ ਗੈਂਗਸਟਰ ਇਹ ਕਿਸਾਨ ਨੇ, ਸੌਰੀ, ਇਹ ਕਿਸਾਨ ਆਗੂ ਨੇ।
ਕਿਸਾਨਾਂ ਨੂੰ ਗੁੰਮਰਾਹ ਕੀਤਾ ਇਹਨਾਂ ਨੇ, ਇਹ ਸੱਚਾਈ ਹੈ। ਸਭ ਤੋਂ ਵੱਡੇ ਗੈਂਗਸਟਰ ਪੰਜਾਬ ਦੇ ਵਿੱਚ ਕੌਣ ਨੇ? ਕਿਸਾਨ ਆਗੂ। ਇਹ ਸਰਵਣ ਸਿੰਘ ਪੰਧੇਰ ਵਰਗੇ, ਜਗਜੀਤ ਸਿੰਘ ਡੱਲੇਵਾਲ ਵਰਗੇ, ਠੀਕ ਹੈ, ਇਹ ਸਾਰੇ ਇਦਾਂ ਦੇ ਆ। ਇਹਨਾਂ ਵਿੱਚ ਦੋ ਚਾਰ ਬੰਦੇ ਆ ਜਿਹੜੇ ਜ਼ਿੰਮੇਵਾਰ ਨੇ, ਨਹੀਂ ਤੇ ਇਹਨਾਂ ਨੇ ਕਿਸਾਨਾਂ ਨੂੰ ਇੰਨਾ ਗੁੰਮਰਾਹ ਕੀਤਾ ਹੈ। ਤੇ ਤੁਸੀਂ, ਮੈਂ ਕਹਿੰਦਾ ਵੀ ਜੇ ਨਾ ਕਿਸਾਨਾਂ ਨੇ ਖਹਿੜਾ ਛੁਡਾਇਆ ਨਾ, ਇਹ ਸੜਕਾਂ ਤੇ ਲਿਆਉਣਗੇ। ਤੁਸੀਂ ਮੈਨੂੰ ਦੱਸੋ, ਜਿਹੜਾ ਕਿਸਾਨ ਲੱਖ ਲੱਖ ਰੁਪਈਆ ਠੇਕਾ ਲੈਂਦਾ ਜ਼ਮੀਨ ਦਾ, ਉਹ ਗਰੀਬ ਹੋ ਸਕਦਾ ਹੈ? ਦੱਸਿਓ ਬੋਲ ਕੇ। ਜਿਹੜਾ ਬੰਦਾ ਠੇਕੇ ਤੇ ਕਿੱਲਾ ਜ਼ਮੀਨ ਲੱਖ ਰੁਪਈਏ ਚ ਲੈਂਦਾ ਹੈ, ਤੇ ਉਹ ਵੀ ਕੁਛ ਕਮਾਉਂਦਾ ਹੋਊ ਤਾਂ ਹੀ ਲੱਖ ਰੁਪਈਆ ਠੇਕਾ ਭਰਦਾ ਹੈ। ਅਗਲਾ ਪੱਲਿਓਂ ਕਿਹੜਾ ਪਾਉਂਦਾ ਹੈ? ਤੇ ਇਹ ਕਿਸਾਨਾਂ ਨੂੰ ਨਾ ਇੰਨਾ ਗੁੰਮਰਾਹ ਕਰ ਰਹੇ ਨੇ। ਮੈਂ ਕਹਿੰਦਾ ਵੀ ਜੇ ਖਹਿੜਾ ਨਾ ਛੁਡਾਇਆ ਕਿਸਾਨਾਂ ਨੇ, ਸੜਕਾਂ ਤੇ ਆ ਜਾਣਗੇ। ਇੰਨੀ ਗਲਤ ਦਿਸ਼ਾ ਇਹ ਦੇ ਰਹੇ। ਤੇ ਜੇ ਅਸਲ ਵਿੱਚ ਪੁੱਛੋ ਨਾ, ਸਭ ਤੋਂ ਵੱਡੇ ਗੈਂਗਸਟਰ ਇਹ ਕਿਸਾਨ ਆਗੂ ਨੇ, ਸਭ ਤੋਂ ਵੱਡੇ ਗੈਂਗਸਟਰ। ਤੇ ਪੰਜਾਬ ਪੁਲਿਸ ਇਹਨਾਂ ਵੱਲ ਧਿਆਨ ਦੇਵੇ, ਜਿੱਥੇ ਵੀ ਇਹ ਧਰਨਾ ਲਾਉਂਦੇ ਨੇ, ਮੂਧੇ ਪਾ ਕੇ ਇਹਨਾਂ ਦੇ ਚੰਗੀ ਤਰ੍ਹਾਂ ਛਿੱਤਰ ਫੇਰਿਆ ਜਾਵੇ ਚੰਗੀ ਤਰ੍ਹਾਂ, ਤੇ ਬਾਅਦ ਦੇ ਵਿੱਚ ਫੇਕ ਐਨਕਾਊਂਟਰ ਇਹਨਾਂ ਦਾ ਕੀਤਾ ਜਾਵੇ, ਫੇਰ ਕਿਤੇ ਸਵਾਦ ਆਉਣਾ। ਨਹੀਂ ਤਾਂ ਜਿਹੜੇ ਗੈਂਗਸਟਰ ਗੋਲੀਆਂ ਗਾਲੀਆਂ ਮਾਰਦੇ ਨੇ ਨਾ, ਉਹ ਤਾਂ ਇੱਕ ਦੋ ਨੂੰ ਮਾਰਦੇ ਨੇ, ਬਾਅਦ ਦੇ ਵਿੱਚ ਪੁਲਿਸ ਗੱਡੀ ਚਾੜ੍ਹ ਦਿੰਦੀ ਹੈ, ਐਨਕਾਊਂਟਰ ਕਰ ਦਿੰਦੀ ਜਾਂ ਫੜ ਕੇ ਜੇਲ੍ਹਾਂ ਵਿੱਚ ਦੇ ਦਿੰਦੀ ਹੈ। ਤੇ ਇਹ ਅੰਦਰ ਖਾਤੇ ਕਿੰਨਾ ਪੰਜਾਬ ਨੂੰ ਖੋਖਲਾ ਕਰ ਰਹੇ ਨੇ। ਜਦੋਂ ਇਹ ਧਰਨੇ ਲਾਉਂਦੇ ਨੇ, ਅੰਦੋਲਨ ਕਰਦੇ ਨੇ, ਹਜ਼ਾਰਾਂ ਕਰੋੜ ਦਾ ਤੇਲ ਮੱਚ ਜਾਂਦਾ ਹੈ, ਹਜ਼ਾਰਾਂ ਕਰੋੜ ਦਾ, ਜਿਹੜਾ ਉਹ ਕਿਸੇ ਖਾਤੇ ਪੈਂਦਾ ਹੀ ਨਹੀਂ। ਜਿਹੜੇ ਕਿਸਾਨ ਨੇ ਕਿੱਲਾ ਜ਼ਮੀਨ ਵਾਹ ਕੇ ਉਹਦੇ ਵਿੱਚ ਫਸਲ ਬੀਜਣੀ, ਉਹਨੂੰ ਪੁੱਛੋ ਵੀ ਫਸਲ ਵਾਹੁਣ ਵੇਲੇ, ਬੀਜਣ ਵੇਲੇ ਕਿੰਨਾ ਖਰਚਾ ਆਉਂਦਾ ਹੈ ਟਰੈਕਟਰ ਰਾਹੀਂ ਤੇਲ ਦਾ, ਪੁੱਛ ਕੇ ਦੇਖੋ। ਤੇ ਜਿੰਨਾ ਤੇਲ ਇਹ ਦਿੱਲੀ ਬੰਬੇ ਤੱਕ ਟਰੈਕਟਰਾਂ ਵਿੱਚ ਫੂਕ ਦਿੰਦੇ ਨੇ, ਗੁੰਮਰਾਹ ਕਰਦੇ ਨੇ ਇਹ, ਗੁੰਮਰਾਹ ਕਰਦੇ ਨੇ। ਤੇ ਸਭ ਤੋਂ ਵੱਡੇ ਗੈਂਗਸਟਰ ਨੇ ਇਹ ਕਿਸਾਨ ਆਗੂ। ਮਾਫ਼ ਕਰਨਾ, ਪਹਿਲਾਂ ਮੈਂ ਕਿਸਾਨਾਂ ਦੀ ਗੱਲ ਕਰ ਗਿਆ ਸੀ, ਮੈਂ ਕਿਸਾਨ ਆਗੂ ਕਹਿਣਾ ਚਾਹੁੰਦਾ, ਕਿਸਾਨ ਆਗੂ। ਤੇ ਇਹ ਸਭ ਤੋਂ ਵੱਡੇ ਗੈਂਗਸਟਰ ਨੇ। ਤੇ ਹੁਣ ਇਹ ਮੈਸੇਜ ਦਿੰਦੇ ਨੇ, ਇਹ ਚੇਤਾ ਕਰਾਉਂਦੇ ਆ, ਚੇਤਾ ਕਰਾਉਂਦੇ ਨੇ ਵੀ ਗੈਂਗਸਟਰ ਉਹ ਨਹੀਂ, ਗੈਂਗਸਟਰ ਅਸੀਂ ਆ, ਵੀ ਸਾਨੂੰ ਫੜੋ, ਸਾਡੇ ਗੋਲੀਆਂ ਮਾਰੋ, ਇਹਨਾਂ ਨੂੰ ਖਤਮ ਕਰੋ। ਜੇ ਪੰਜਾਬ ਦੀਆਂ ਨਸਲਾਂ ਤੇ ਫਸਲਾਂ ਬਚਾਉਣੀਆਂ ਨੇ ਨਾ, ਇਹਨਾਂ ਕਿਸਾਨ ਆਗੂ ਗੈਂਗਸਟਰਾਂ ਨੂੰ ਨੱਥ ਪਾਉਣ ਦੀ ਲੋੜ ਹੈ। ਤੇ ਨਹੀਂ ਤਾਂ ਇਹ ਝੰਡੇ ਡੰਡਾ ਪਾਈ ਰੱਖਦੇ ਆ ਬਸ।
ਕੱਪੜਾ ਮਿਲ ਜਾਂਦਾ ਹੈ, ਡੰਡੇ ਮਿਲ ਜਾਂਦੇ ਆ, ਖਾਣ ਪੀਣ ਨੂੰ ਲੰਗਰ, ਉਗਰਾਹੀਆਂ ਹੋ ਜਾਂਦੀਆਂ ਨੇ ਤੇ ਆਪਣੇ ਲਈ ਕਰੋੜਾਂ ਰੁਪਈਆ ਸਰਕਾਰਾਂ ਦੇ ਨਾਲ ਗਿੱਟ ਮਿੱਟ ਕਰਕੇ ਇਹ ਲੈ ਲੈਂਦੇ ਆ। ਇਹ ਸਭ ਤੋਂ ਵੱਡੇ ਗੈਂਗਸਟਰ ਨੇ ਕਿਸਾਨ ਆਗੂ ਪੰਜਾਬ ਦੀ ਕਿਸਾਨੀ ਲਈ ਤੇ ਪੰਜਾਬ ਦੀ ਨੌਜਵਾਨੀ ਲਈ। ਜੇ ਨਸਲਾਂ ਤੇ ਫਸਲਾਂ ਬਚਾਉਣੀਆਂ ਨੇ ਤਾਂ ਗੱਲ ਮੰਨ ਲਿਓ, ਇਹਨਾਂ ਕਿਸਾਨ ਆਗੂਆਂ ਤੋਂ ਖਹਿੜਾ ਛੁਡਾ ਲਓ, ਨਹੀਂ ਇਹ ਵੇਚ ਕੇ ਖਾ ਜਾਣਗੇ ਤੁਹਾਨੂੰ ਵੇਚ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।